ਭਾਵੇਂ ਤੁਹਾਡੇ ਕਿੰਨੇ ਪਿਆਰੇ ਸੱਜਣ ਨੇ, ਤੁਹਾਡੇ ਬੱਚੇ ਨੇ, ਮਾਤਾ ਪਿਤਾ ਨੇ, ਹੋਰ ਨੇ, ਸੰਗੀ ਸਾਥੀ ਨੇ। ਹੁਣ ਤੁਸੀਂ ਆਏ ਹੋ, ਤੁਹਾਡੇ ਸਾਥੀ ਨਾਲ ਨਹੀਂ ਆਏ। ਕਿਸੇ ਦਾ ਇੱਕ ਸਾਥੀ ਘਰੇ ਹੈ, ਕਿਸੇ ਦੇ ਦੋ ਘਰੇ ਨੇ, ਨਾਲ ਨਹੀਂ ਚੱਲਦੇ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਆਪਾਂ ਇੱਥੇ ਖੜੇ, ਤੁਹਾਡਾ ਬੱਚਾ ਉੱਥੇ ਖੜਾ ਹੈ, ਛੋਟਾ ਹੈ, ਕੋਈ ਪੱਖਾ ਚੱਲ ਰਿਹਾ ਹੈ ਤੇ ਬੱਚਾ ਉਸ ਪੱਖੇ ਦੇ ਵਿੱਚ ਹੱਥ ਪਾਉਣ ਲੱਗਾ ਤੇ ਮਾਤਾ ਪਿਤਾ ਇੱਥੇ ਨੇ। ਇਸ ਤਰ੍ਹਾਂ ਤੁਹਾਡੀ ਜਾਨ ਨਿਕਲਦੀ ਹੈ। ਤੁਸੀਂ ਐਂ ਕਰੋਗੇ ਵੀ ਉੱਥੇ, ਪਰ ਪਹੁੰਚ ਨਹੀਂ ਸਕਦੇ। ਪਰ ਜਿਹੜਾ ਉਹ ਮਾਤਾ ਪਿਤਾ ਹੈ, ਉੱਥੇ ਹੀ ਖੜਾ ਹੈ, ਉਹ ਤੁਹਾਡੇ ਤੋਂ ਪਹਿਲਾਂ ਉੱਥੇ ਹੈ, ਉਹਦੀ ਰੱਖਿਆ ਕਰੇਗਾ। ਜਦੋਂ ਮਨ ਇਸ ਸਰੀਰ ਨੂੰ ਛੱਡਦਾ ਹੈ, ਤੁਹਾਡੀ ਪਹੁੰਚ ਉੱਥੇ ਨਹੀਂ ਜਾ ਸਕਦੀ, ਪਰ ਉਹ ਉੱਥੇ ਖੜਾ ਹੈ। ਜਿੱਥੇ ਗੰਢ ਖੁੱਲਦੀ ਹੈ, ਉੱਥੇ ਆਪ ਖੜਾ ਹੈ। ਜੇ ਉਹਦੇ ਨਾਲ ਪਿਆਰ ਹੈ, ਉੱਥੇ ਉਹ ਛੁਡਾ ਲਏਗਾ। ਇਸ ਕਰਕੇ ਕਹਿੰਦੇ ਵੀ ਉਹਦੇ ਨਾਲ ਰਹੋ। ਇਹ ਸੰਸਾਰ ਦੇ ਮਿੱਤਰ ਨੇ, ਅੱਛੇ ਨੇ, ਪਰ ਜਿੱਥੇ ਪਰਮਾਤਮਾ ਖੜਦਾ ਹੈ, ਉੱਥੇ ਮਿੱਤਰ ਨਹੀਂ ਖੜ ਸਕਦੇ, ਉੱਥੇ ਪਰਿਵਾਰ ਨਹੀਂ ਖੜ ਸਕਦਾ। ਰਾਵਣ ਦਾ ਬਹੁਤ ਵੱਡਾ ਪਰਿਵਾਰ ਸੀ, ਇੱਕ ਲੱਖ ਪੂਤ, ਸਵਾ ਲੱਖ ਨਾਤੀ, ਵੱਡਾ ਪਰਿਵਾਰ ਸੀ ਉਸ ਦਾ, ਬਹੁਤ ਵੱਡਾ। ਪਰ ਜਦੋਂ ਉਹਦਾ ਅੰਤ ਸਮਾਂ ਆਇਆ ਤੇ ਉਹਦੀ ਤਲੀ ਤੇ ਕੋਈ ਦੀਵਾ ਰੱਖਣ ਵਾਲਾ ਵੀ ਨਹੀਂ ਸੀ। ਅੱਜ ਵੀ ਅਸੀਂ ਜਿਨ੍ਹਾਂ ਮਿੱਤਰਾਂ ਦੇ ਸਿਰ ਤੇ ਛਾਲਾਂ ਮਾਰਦੇ ਹਾਂ, ਨਵੇਂ ਜਿਨ੍ਹਾਂ ਨੂੰ ਮਿੱਤਰ ਬਣਾਉਂਦੇ ਹਾਂ, ਜਦੋਂ ਕੋਈ ਪਰਚਾ ਪੈ ਗਿਆ, ਕਿਸੇ ਨੇ ਮਦਦ ਤੇ ਨਹੀਂ ਆਉਣਾ, ਭੱਜ ਜਾਣਗੇ ਸਾਰੇ। ਹੁਣ ਤੁਸੀਂ ਜਿਨ੍ਹਾਂ ਦੇ ਨਾਲ ਪਿਆਰ ਕਰਦੇ ਹੋ, ਭਾਵੇਂ ਤੁਹਾਡੇ ਕਿੰਨੇ ਪਿਆਰੇ ਸੱਜਣ ਨੇ, ਤੁਹਾਡੇ ਬੱਚੇ ਨੇ, ਮਾਤਾ ਪਿਤਾ ਨੇ।